ਇਤਿਹਾਸ ਵਿੱਚ ਇੱਕ ਸਾਧੂ ਦਾ ਨਾਮ ਆਉਂਦਾ ਹੈਗਾ ਕਿ ਜੋ ਉਹ ਕੁਛ ਵੀ ਕਹਿ ਦਿੰਦਾ ਸੀ, ਉਹ ਸੱਚ ਹੋ ਜਾਂਦਾ ਸੀ। ਅਗਰ ਉਹ ਕਿਸੇ ਨੂੰ ਬੁਰਾ ਬੋਲ ਦਿੰਦਾ ਸੀਗਾ ਤੇ ਤਤਕਾਲ ਹੀ ਉਸਦਾ ਅਸਰ ਦਿਖ ਜਾਂਦਾ ਸੀਗਾ। ਅਤੇ ਔਰੰਗਜ਼ੇਬ ਦੇ ਟਾਈਮ 'ਤੇ ਇਹ ਰਾਜਾ ਹੋਇਆ ਅਤੇ ਔਰੰਗਜ਼ੇਬ ਵੀ ਜਿਹੜਾ ਰਾਜਾ ਸੀਗਾ, ਉਹ ਇਸ ਸਾਧੂ ਤੋਂ ਬਹੁਤ ਹੀ ਡਰਦਾ ਸੀਗਾ। ਉਹਨੇ ਬੜੀ ਕੋਸ਼ਿਸ਼ਾਂ ਵੀ ਕੀਤੀਆਂ ਕਿ ਸਾਧੂ ਨੂੰ ਮਾਰ ਦੇਵੇ, ਆਪਣੀ ਹਰ ਚਾਲ ਦੇ ਵਿੱਚ ਅਸਫਲ ਰਿਹਾ। ਇੱਕ ਵਾਰ ਤਾਂ ਇਹ ਸਾਧੂ ਦਿੱਲੀ ਦਾ ਤਖਤ ਵੇਚਣ ਲਈ ਦਿੱਲੀ ਦੇ ਬਾਜ਼ਾਰਾਂ 'ਤੇ ਵੀ ਚਲਾ ਗਿਆ ਅਤੇ ਉੱਥੇ ਜਾ ਕੇ ਇਹਨੇ ਔਰੰਗਜ਼ੇਬ ਦਾ ਤਖਤ ਵੇਚਿਆ। ਔਰੰਗਜ਼ੇਬ ਦੇ ਟਾਈਮ 'ਤੇ ਇੱਕ ਸਾਧੂ ਹੋਇਆ ਜਿਸ ਤੋਂ ਔਰੰਗਜ਼ੇਬ ਵੀ ਬਹੁਤ ਡਰਦਾ ਸੀ, ਕਿਉਂਕਿ ਉਹ ਜੋ ਵੀ ਕੁਛ ਬੋਲ ਦਿੰਦਾ ਸੀਗਾ ਅਤੇ ਉਹ ਸੱਚ ਹੋ ਜਾਂਦਾ ਸੀ। ਇੱਕ ਵਾਰ ਉਹ ਸਾਧੂ ਦਿੱਲੀ ਦੇ ਬਾਜ਼ਾਰਾਂ ਤੋਂ ਘੁੰਮ ਰਿਹਾ ਸੀ। ਉਹ ਜਿੱਥੇ ਵੀ ਜਾਂਦਾ ਸੀ, ਉੱਥੇ ਇਹੀ ਕਹਿੰਦਾ ਸੀ ਕਿ ਦਾਰਾ ਸ਼ਿਕਵਾ, ਜੋ ਕਿ ਔਰੰਗਜ਼ੇਬ ਦਾ ਭਰਾ ਸੀਗਾ, ਕਿ ਉਹ ਸੱਚਾ ਪਾਤਸ਼ਾਹ ਹੈਗਾ। ਸਭ ਇਹ ਜਾਣਦੇ ਸੀ ਕਿ ਉਹ ਜੋ ਵੀ ਕੁਝ ਬੋਲਦਾ ਉਹ ਸੱਚ ਹੋ ਜਾਂਦਾ ਹੈ। ਇਹ ਸੁਣ ਕੇ ਔਰੰਗਜ਼ੇਬ ਦੇ ਮਨ ਦੇ ਵਿੱਚ ਡਰ ਬੈਠ ਗਿਆ ਸੀ ਅਤੇ ਉਹਨੇ ਆਪਣੇ ਭਰਾ ਦਾਰਾ ਸ਼ਿਕਵਾ ਨੂੰ ਮਰਾ ਤਾ। ਜਦ ਉਹਦਾ ਭਰਾ ਮਰ ਗਿਆ ਤਾਂ ਉਸਨੇ ਦਿੱਲੀ ਦਾ ਤਖਤ ਲੈ ਲਿੱਤਾ ਅਤੇ ਦਿੱਲੀ ਦੇ ਤਖਤ 'ਤੇ ਆਪ ਬੈਠ ਗਿਆ। ਉਸ ਤੋਂ ਬਾਅਦ ਉਸਨੇ ਜਦ ਉਹ ਸਾਧੂ ਨੂੰ ਆਪਣੇ ਕੋਲ ਬੁਲਾਇਆ, ਉਹਨੇ ਕਿਹਾ ਕਿ ਤੁਸੀਂ ਜੋ ਵੀ ਬੋਲਦੇ ਹੋ, ਉਹ ਸੱਚ ਹੋ ਜਾਂਦਾ। ਹੁਣ ਤੁਸੀਂ ਦੇਖੋ ਕਿ ਦਾਰਾ ਸ਼ਿਕਵਾ ਤਾਂ ਮਰ ਚੁੱਕਾ ਹੈ, ਮੈਂ ਦਿੱਲੀ ਦੇ ਤਖਤ 'ਤੇ ਬੈਠਾ ਹਾਂ। ਤਾਂ ਸਾਧੂ ਬੋਲਿਆ ਕਿ ਜੋ ਮੈਂ ਦੇਖ ਸਕਦਾ ਹਾਂ, ਉਹ ਤੂੰ ਨਹੀਂ ਦੇਖ ਸਕਦਾ। ਚੱਲ ਠੀਕ ਹੈ, ਤੂੰ ਆਪਣੇ ਸੁਪਨੇ ਵਿੱਚ ਹੀ ਦੇਖ ਲਈਂ। ਔਰੰਗਜ਼ੇਬ ਜਦ ਰਾਤ ਨੂੰ ਸੌਂਦਾ ਹੈ, ਉਹ ਤਾਂ ਸੁਪਨੇ ਵਿੱਚ ਦੇਖਦਾ ਹੈ ਕਿ ਉਹਦਾ ਭਰਾ ਦਾਰਾ ਸ਼ਿਕਵਾ ਦਰਗਾਹ ਵਿੱਚ ਬੈਠਾ ਹੈ ਅਤੇ ਉਹ ਰਾਜਾ ਬਣ ਕੇ ਬੈਠਾ ਹੈ ਅਤੇ ਔਰੰਗਜ਼ੇਬ ਉਸਦਾ ਨੌਕਰ ਹੈ। ਉਹ ਰਾਜਾ ਹੈ ਅਤੇ ਔਰੰਗਜ਼ੇਬ ਉਸਦਾ ਨੌਕਰ ਹੈ। ਅਗਲੇ ਦਿਨ ਜਦ ਦਰਬਾਰ ਸਜਦਾ ਹੈ ਅਤੇ ਸਾਧੂ ਆਉਂਦਾ ਹੈ ਅਤੇ ਸਾਧੂ ਔਰੰਗਜ਼ੇਬ ਨੂੰ ਕਹਿੰਦਾ ਹੈ ਕਿ ਤੂੰ ਦੇਖ ਲਿਆ? ਅਤੇ ਔਰੰਗਜ਼ੇਬ ਕਹਿੰਦਾ ਹੈ ਕਿ ਇਹ ਤਾਂ ਸੁਪਨਾ ਸੀ, ਇਹ ਸੱਚ ਥੋੜ੍ਹਾ ਨਾ ਹੋ ਸਕਦਾ ਹੈ। ਸਾਧੂ ਕਹਿੰਦਾ ਹੈ ਕਿ ਜੇ ਮੈਂ ਤੈਨੂੰ ਸੱਚ ਦਿਖਾਇਆ ਤਾਂ ਤੂੰ ਪਾਪੀ ਇਨਸਾਨ ਹੈ, ਤੂੰ ਦੇਖ ਨਹੀਂ ਸਕਦਾ। ਤੇਰੇ ਪਿੱਛੇ ਜੋ ਸੈਨਿਕ ਹੈ, ਉਹ ਇੱਕ ਨਿਰਮਲ ਸੁਭਾਅ ਦਾ ਸੈਨਿਕ ਹੈ, ਉਸਨੂੰ ਮੇਰੇ ਕੋਲ ਭੇਜ। ਜਦ ਉਹ ਸੈਨਿਕ ਸਾਧੂ ਕੋਲ ਜਾਂਦਾ ਹੈ, ਸਾਧੂ ਆਪਣਾ ਹੱਥ ਸੈਨਿਕ ਦੇ ਸਿਰ 'ਤੇ ਰੱਖਦਾ ਹੈ। ਸੈਨਿਕ ਅੱਗੋਂ ਦੱਸਦਾ ਹੈ ਕਿ ਹਾਂ, ਦਾਰਾ ਸ਼ਿਕਵਾ ਇੱਕ ਰਾਜਾ ਹੈ। ਔਰੰਗਜ਼ੇਬ ਜਦੋਂ ਔਰੰਗਜ਼ੇਬ ਦਾ ਨਾਮ ਲੈਂਦਾ ਤਾਂ ਔਰੰਗਜ਼ੇਬ ਉਸਨੂੰ ਚੁੱਪ ਕਰਾ ਦਿੰਦਾ ਹੈ, ਕਿਉਂਕਿ ਉਹ ਨਹੀਂ ਚਾਹੁੰਦਾ ਸੀ ਕਿ ਉਹਦੀ ਸਾਰੇ ਸਮਾਜ ਦੇ ਸਾਹਮਣੇ ਉਸਨੂੰ ਨੌਕਰ ਕਿਹਾ ਜਾਵੇ। ਔਰੰਗਜ਼ੇਬ ਹੱਥ ਜੋੜਦਾ ਹੈ ਅਤੇ ਸਾਧੂ ਨੂੰ ਜਾਣ ਲਈ ਕਹਿੰਦਾ ਹੈ। ਇਹ ਜਿਹੜਾ ਸਾਧੂ ਹੈ, ਜੋ ਫਕੀਰ ਹੈ, ਇਸ ਦਾ ਨਾਮ ਸਰਵਰ ਫਕੀਰ ਹੈ। ਇਹ ਜਿੱਥੇ ਵੀ ਜਾਂਦਾ ਹੈ, ਸਾਰੇ ਲੋਕ ਇਸ ਤੋਂ ਦੂਰ ਹੋ ਜਾਂਦੇ ਹੈ ਕਿ ਇਹ ਜਦ ਵੀ ਕੁਝ ਬੋਲ ਦੇਵੇ ਤਾਂ ਉਹ ਸੱਚ ਹੋ ਜਾਂਦਾ ਹੈ। ਪਰ ਇਹ ਸਾਧੂ ਇੱਕ ਛੋਟੇ ਜਿਹੇ ਬੱਚੇ ਤੋਂ ਬਹੁਤ ਹੀ ਪਿਆਰ ਕਰਦਾ ਹੈ, ਉਹਦੇ ਨਾਲ ਬਹੁਤ ਸਨੇਹ ਕਰਦਾ ਹੈ। ਉਸਦੀ ਮਾਂ ਉਸਦੇ ਪੁੱਤਰ ਨੂੰ ਕਹਿੰਦੀ ਹੈ ਕਿ ਸਰਵਰ ਫ਼ਕੀਰ ਤੇਰੇ ਨਾਲ ਬਹੁਤ ਪਿਆਰ ਕਰਦਾ ਹੈ, ਤੂੰ ਉਸਨੂੰ ਜਾ ਕੇ ਕਹਿ ਕਿ ਮੈਨੂੰ 10,000 ਮੋਹਰਾਂ ਦੇ ਦਿਓ ਤਾਂ ਕਿ ਉਸਦੀ ਗਰੀਬੀ ਕੱਟੀ ਜਾਵੇ। ਉਹ ਫ਼ਕੀਰ ਲੱਕੜੀ ਦਾ ਇੱਕ ਤਖ਼ਤ ਬਣਾਉਂਦਾ ਹੈ ਅਤੇ ਬੱਚੇ ਨੂੰ ਦੇ ਦਿੰਦਾ ਹੈ ਅਤੇ ਉਸਨੂੰ ਕਹਿੰਦਾ ਹੈ ਕਿ ਜਾ ਕੇ ਬਾਜ਼ਾਰ 'ਚ ਇਸ ਨੂੰ ਵੇਚ। ਅਤੇ ਉਹ ਜਿਹੜਾ ਬੱਚਾ ਹੈ, ਉਹ ਜਾ ਕੇ ਬਾਜ਼ਾਰ ਵਿੱਚ ਕਹਿੰਦਾ ਹੈ ਕਿ ਇਹ ਤਖ਼ਤ ਸਰਵਰ ਫ਼ਕੀਰ ਨੇ ਬਣਾਇਆ ਹੈ ਅਤੇ ਜਿਹੜਾ ਵੀ ਇਸ ਤਖ਼ਤ ਨੂੰ 10,000 ਮੋਹਰਾਂ ਦੇ ਕੇ ਖਰੀਦ ਲਵੇਗਾ, ਦਿੱਲੀ ਦਾ ਤਖ਼ਤ ਉਸਦਾ ਹੋ ਜਾਵੇਗਾ। ਜਦ ਇਹ ਗੱਲ ਔਰੰਗਜ਼ੇਬ ਦੇ ਸੈਨਿਕ ਸੁਣਦੇ ਹੈ ਤਾਂ ਉਹ ਜਲਦੀ ਭੱਜ ਕੇ ਔਰੰਗਜ਼ੇਬ ਨੂੰ ਇਹ ਸੁਨੇਹਾ ਦਿੰਦੇ ਹੈ। ਔਰੰਗਜ਼ੇਬ ਡਰ ਜਾਂਦਾ ਹੈ ਅਤੇ ਉਸਦੇ ਪਸੀਨੇ ਛੁੱਟ ਜਾਂਦੇ ਹੈ। ਉਹ ਜਲਦੀ ਜਲਦੀ ਆਪਣੇ ਸੈਨਿਕਾਂ ਨੂੰ ਉਹ ਤਖ਼ਤ 10,000 ਮੋਹਰਾਂ ਦੇ ਕੇ ਖਰੀਦਣ ਨੂੰ ਕਹਿੰਦਾ ਹੈ, ਕਿਉਂਕਿ ਉਸਨੂੰ ਡਰ ਸੀ ਕਿ ਇਹ ਤਖ਼ਤ ਉਸਦੇ ਹੱਥੋਂ ਚਲਾ ਨਾ ਜਾਵੇ। ਔਰੰਗਜ਼ੇਬ ਬਹੁਤ ਡਰਿਆ ਹੁੰਦਾ ਹੈ ਅਤੇ ਆਪਣੇ ਕਾਜ਼ੀਆਂ ਨਾਲ ਸਲਾਹ ਕਰਦਾ ਹੈ ਕਿ ਇਸ ਸਾਧੂ ਦਾ ਕੀ ਕੀਤਾ ਜਾਵੇ, ਇਹ ਤਾਂ ਮੇਰਾ ਤਖ਼ਤ ਵੇਚਣ 'ਤੇ ਲੱਗਾ ਸੀ। ਸਲਾਹ ਕਰਨ ਤੋਂ ਬਾਅਦ ਔਰੰਗਜ਼ੇਬ ਆਪਣੇ 10,000 ਸੈਨਿਕ ਉਸਨੂੰ ਮਾਰਨ ਲਈ ਭੇਜਦਾ ਹੈ। ਜਦ ਉਹ ਸੈਨਿਕ ਮਾਰਨ ਲਈ ਸਾਧੂ ਕੋਲ ਆਉਂਦੇ ਹੈ ਤਾਂ ਸਾਧੂ ਉਸਨੂੰ ਰੋਕ ਦਿੰਦਾ ਹੈ ਅਤੇ ਕਹਿੰਦਾ ਹੈ ਕਿ ਜਿੱਥੇ ਜਿੱਥੇ ਤੁਸੀਂ ਮੈਨੂੰ ਮਾਰੋਗੇ, ਉੱਥੇ ਉੱਥੇ ਔਰੰਗਜ਼ੇਬ, ਔਰੰਗਜ਼ੇਬ ਦੇ ਪੂਰਾ ਖਾਨਦਾਨ, ਉਸਦੇ ਬੱਚੇ, ਉਸਦੀ ਘਰਵਾਲੀ ਅਤੇ ਜਿੰਨੇ ਵੀ ਸਿਪਾਹੀ ਹੈ, ਉਹਨਾਂ ਦੇ ਉੱਥੇ ਉੱਥੇ ਸੱਟ ਵੱਜੂਗੀ। ਸੈਨਿਕ ਰੁਕ ਜਾਂਦੇ ਆ ਅਤੇ ਔਰੰਗਜ਼ੇਬ ਨੂੰ ਇਹ ਸੁਨੇਹਾ ਦਿੰਦੇ ਹੈ ਅਤੇ ਔਰੰਗਜ਼ੇਬ ਫਿਰ ਕਹਿੰਦਾ ਹੈ, ਇੱਕ ਕੰਮ ਕਰੋ, ਉਸਦਾ ਹੱਥ 'ਤੇ ਇੱਕ ਝਰੀਟ ਮਾਰੋ ਅਤੇ ਮਾਰ ਕੇ ਦੇਖੋ। ਜਦ ਸਾਧੂ ਦੇ ਹੱਥ 'ਤੇ ਇੱਕ ਝਰੀਟ ਮਾਰੀ ਜਾਂਦੀ ਹੈ ਅਤੇ ਉਹ ਜਿਹੜੀ ਸੱਟ ਜਿਹੜੀ ਹੈ, ਉਹ ਔਰੰਗਜ਼ੇਬ, ਔਰੰਗਜ਼ੇਬ ਦੇ ਬੱਚੇ, ਉਸਦੇ ਪਤਨੀ ਅਤੇ ਹੋਰ ਵੀ ਜਿੰਨੇ ਵੀ ਸੈਨਿਕ ਹੈ, ਉਹਨਾਂ ਦੇ ਹੱਥ 'ਤੇ ਉਹ ਸੱਟ ਵੀ ਵੱਜਦੀ ਹੈ। ਫਿਰ ਔਰੰਗਜ਼ੇਬ ਸੋਚਦਾ ਹੈ, ਅਗਰ ਮੈਂ ਇਸ ਸਾਧੂ ਨੂੰ ਮਾਰਿਆ ਤਾਂ ਮੈਂ, ਮੇਰਾ ਪੂਰਾ ਖਾਨਦਾਨ, ਮੇਰੇ ਪੂਰੇ ਸੈਨਿਕ ਮਰ ਜਾਣਗੇ। ਹੋਰ ਵੀ ਪਰੇਸ਼ਾਨ ਹੋ ਜਾਂਦਾ ਹੈ ਅਤੇ ਫਿਰ ਆਪਣੇ ਕਾਜ਼ੀਆਂ ਨਾਲ ਸਲਾਹ ਕਰਦਾ ਹੈ ਅਤੇ ਉਹ ਸਾਧੂ ਨੂੰ ਗ੍ਰਿਫਤਾਰ ਕਰ ਲੈਂਦਾ ਹੈ ਅਤੇ ਉਸ ਨੂੰ ਸੰਗਲੀ ਅਤੇ ਬੇੜੀਆਂ 'ਚ ਬੰਨ੍ਹ ਦਿੰਦਾ ਹੈ, ਕੈਦ ਵਿੱਚ ਰੱਖਦਾ ਹੈ। ਨਾਲ ਉਹ ਸੋਚਦਾ ਹੈ ਕਿ ਅਗਰ ਮੈਂ ਇੱਦਾਂ ਕਰਾਂਗਾ ਤਾਂ ਇਹ ਸਾਧੂ ਮੇਰਾ ਕੁਛ ਨਹੀਂ ਵਿਗਾੜ ਸਕੇਗਾ। ਇੱਕ ਵਾਰ ਰੋਮ ਦੇ ਰਾਜੇ ਦਾ ਦਰਬਾਰ ਲੱਗਿਆ ਹੁੰਦਾ ਹੈ ਅਤੇ ਉਸ ਵਿੱਚ ਇੱਕ ਸ਼ੁਕਰ ਅਤੇ ਸਬਰ ਦੀ ਅਰਥ ਦੀ ਵਿਚਾਰ ਚੱਲਦੀ ਹੈ। ਉਸ ਦੇ ਰਾਜ ਵਿੱਚ 14,000 ਤੋਂ ਵੀ ਜ਼ਿਆਦਾ ਕਾਜ਼ੀ ਸੀ, ਪਰ ਉਸ ਦਾ ਅਰਥ ਦੱਸਣ 'ਚ ਅਸਮਰੱਥ ਹੁੰਦੇ ਹੈ ਅਤੇ ਉਹ ਆਪਣੇ ਸੈਨਿਕਾਂ ਨੂੰ ਭੇਜ ਦਿੰਦਾ ਹੈ, ਜਾ ਕੇ ਪੂਰੀ ਦੁਨੀਆ 'ਚ ਇਸ ਦਾ ਅਰਥ ਪੁੱਛੋ। ਉਸਦੇ ਸੈਨਿਕ ਹੌਲੀ ਹੌਲੀ ਪੁੱਛਦੇ ਪੁੱਛਦੇ ਔਰੰਗਜ਼ੇਬ ਦੇ ਦਰਬਾਰ 'ਤੇ ਆਉਂਦੇ ਹੈ ਅਤੇ ਉਹਨਾਂ ਦੇ ਕਾਜ਼ੀਆਂ ਤੋਂ ਇਸ ਦਾ ਅਰਥ ਪੁੱਛਦੇ ਹੈ, ਬਟ ਉਹ ਕੋਈ ਵੀ ਸਹੀ ਅਰਥ ਦੇ ਨਹੀਂ ਸਕਾ। ਤੇ ਇੱਕ ਕਾਜ਼ੀ ਕਹਿੰਦਾ ਹੈ, ਅਗਰ ਇਸ ਦਾ ਅਰਥ ਤੁਸੀਂ ਜਾਣਨਾ ਚਾਹੁੰਦੇ ਹੋ ਤੇ ਇਹ ਸਰਵਰ ਫਕੀਰ ਹੀ ਹੈ ਜੋ ਇਸ ਦਾ ਅਰਥ ਦੱਸ ਸਕਦਾ ਹੈ। ਜਦ ਉਹ ਕਾਜ਼ੀ ਉਹਨਾਂ ਨੂੰ ਕਹਿੰਦਾ ਹੈ ਕਿ ਮੈਨੂੰ ਉਹਨਾਂ ਨਾਲ ਮਿਲਾ ਦਿਓ, ਮੈਂ ਉਹਨਾਂ ਤੋਂ ਅਰਥ ਪੁੱਛ ਲੈਂਦਾ। ਉਹ ਕਹਿੰਦਾ ਕਿ ਇਹ ਕੰਮ ਤੁਹਾਨੂੰ ਆਪ ਹੀ ਕਰਨਾ ਪਵੇਗਾ, ਕਿਉਂਕਿ ਸਾਰਾ ਰਾਜ ਉਸ ਤੋਂ ਡਰਦਾ ਹੈ, ਕੋਈ ਉਸਦੇ ਅੱਗੇ ਨਹੀਂ ਜਾਂਦਾ। ਉਹ ਕਾਜ਼ੀ ਹਿੰਮਤ ਕਰਦਾ ਹੈ ਅਤੇ ਫਕੀਰ ਕੋਲੋਂ ਪਹੁੰਚ ਜਾਂਦਾ ਹੈ। ਫਕੀਰ ਨੂੰ ਇਸ ਦੇ ਅਰਥ ਪੁੱਛਦਾ ਹੈ। ਫਕੀਰ ਉਸ ਨੂੰ ਜਵਾਬ ਦਿੰਦਾ ਹੈ ਕਿ ਤੂੰ ਇਸ ਦੇ ਅਰਥ ਪੁੱਛਣਾ ਚਾਹੁੰਦਾ ਹੈ ਕਿ ਦੇਖਣਾ ਚਾਹੁੰਦਾ ਹੈ? ਤੇ ਉਹ ਕਾਜ਼ੀ ਕਹਿੰਦਾ ਹੈ ਕਿ ਮੈਂ ਇਸ ਦੇ ਅਰਥ ਬਹੁਤ ਸੁਣੇ ਹੈ, ਤੁਸੀਂ ਦਿਖਾ ਦਿਓ। ਉਹ ਫਕੀਰ ਇਸ਼ਾਰਾ ਕਰਦਾ ਹੈ ਅਤੇ ਜੇਲ੍ਹ ਦੇ ਦਰਵਾਜ਼ੇ ਖੁੱਲ੍ਹ ਜਾਂਦੇ ਹਨ। ਉਸਦੇ ਹੱਥਾਂ ਪੈਰਾਂ 'ਤੇ ਬੰਧੀ ਹੋਈਆਂ ਬੇੜੀਆਂ ਵੀ ਖੁੱਲ੍ਹ ਜਾਂਦੀਆਂ ਹਨ। ਉਹ ਸਾਧੂ ਉਸਦੇ ਸਾਹਮਣੇ ਖੜ੍ਹ ਜਾਂਦਾ ਹੈ। ਇਹ ਦੇਖ ਕੇ ਕਾਜ਼ੀ ਬਹੁਤ ਹੈਰਾਨ ਹੁੰਦਾ ਹੈ ਅਤੇ ਉਸ ਤੋਂ ਸਵਾਲ ਕਰਦਾ ਹੈ ਕਿ ਜੇਕਰ ਤੁਹਾਡੇ 'ਚ ਇੰਨੀ ਸ਼ਕਤੀਆਂ ਹੈ, ਫਿਰ ਤੁਸੀਂ ਇੱਥੇ ਬੰਧੇ ਕਿਉਂ ਹੋ? ਸਾਧੂ ਕਹਿੰਦਾ ਹੈ, ਤੈਨੂੰ ਹਾਲੇ ਵੀ ਸਮਝ ਨਹੀਂ ਆਇਆ। ਸਾਧੂ ਉਸਦੇ ਸਿਰ 'ਤੇ ਹੱਥ ਰੱਖਦਾ ਹੈ ਅਤੇ ਉਹ ਕਾਜ਼ੀ ਦੇਖਦਾ ਹੈ ਕਿ ਉਸਦੇ ਆਸ-ਪਾਸ ਇੰਨੀ ਸ਼ਕਤੀਆਂ, ਇੰਨੇ ਦੇਵੀ ਖੜ੍ਹੇ ਹਨ ਅਤੇ ਉਸ ਨੂੰ ਕਹਿੰਦੇ ਪਏ ਹੈ ਕਿ ਤੁਸੀਂ ਇੱਕ ਇਸ਼ਾਰਾ ਕਰੋ, ਅਸੀਂ ਔਰੰਗਜ਼ੇਬ ਦਾ ਸਾਰਾ ਰਾਜ ਉਲਟ ਕੇ ਰੱਖ ਦੇਵਾਂਗੇ, ਇਹਦਾ ਸਾਰਾ ਰਾਜ ਬਰਬਾਦ ਕਰ ਦੇਵਾਂਗੇ। ਕਾਜ਼ੀ ਬਹੁਤ ਹੈਰਾਨ ਹੁੰਦਾ ਹੈ। ਫਿਰ ਸਾਧੂ ਉਸਨੂੰ ਦੱਸਦਾ ਹੈ ਕਿ ਇੰਨੀਆਂ ਸ਼ਕਤੀਆਂ ਹੋਣ ਦੇ ਬਾਵਜੂਦ ਵੀ ਮੈਂ ਬੰਦ ਹਾਂ, ਇਸ ਨੂੰ ਸਬਰ ਕਹਿੰਦੇ ਹੈ। ਮੈਂ ਜੋ ਇੱਥੇ ਬੰਦ ਹਾਂ, ਔਰੰਗਜ਼ੇਬ ਦੇ ਹੁਕਮ 'ਤੇ ਨਹੀਂ ਬੰਦ ਹਾਂ, ਮੈਂ ਉਸ ਨਿਰੰਕਾਰ ਦੇ ਹੁਕਮ 'ਤੇ ਬੰਦ ਹਾਂ। ਜੇ ਨਿਰੰਕਾਰ ਚਾਹੁੰਦਾ ਹੈ ਕਿ ਮੈਂ ਇੱਥੇ ਬੰਧਾ ਰਵਾਂ ਤੇ ਮੈਂ ਇੱਥੇ ਇਸ ਲਈ ਬੰਧਾ ਹੋਇਆ ਹਾਂ। ਇਹ ਸ਼ੁਕਰ ਹੈ। ਅਗਰ ਤੁਹਾਨੂੰ ਇਹ ਵੀਡੀਓ ਪਸੰਦ ਆਈ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਅਤੇ ਸਬਸਕ੍ਰਾਈਬ ਟੂ my channel.